ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਬੜੇ ਚਿਰਾਂ ਬਾਅਦ ਅੱਜ ਬਲੌਗ ਬਣਾਉਣ ਲੱਗੇ ਆ। ਤੋ ਅੱਜ ਆਪਾਂ ਸਵੇਰ ਦੇ ਘੁੰਮ ਰਹੇ ਆ, ਕੁਝ ਮੇਰੇ ਐਗਜ਼ਾਮ ਸੀਗੇ ਉਹਦੇ ਕਰਕੇ। ਤੇ ਹੁਣ ਫਿਰ ਇੱਕਦਮ ਮੂਡ ਬਣ ਗਿਆ ਵੀ ਚਲੋ ਹੁਣ ਥੋੜ੍ਹਾ ਜਿਹਾ ਆਪਾਂ ਸਿਟੀ ਘੁੰਮ ਕੇ ਆਉਂਦੇ ਹਾਂ, ਨਾਲੇ ਮੰਮੀ ਨੂੰ ਦਿਖਾ ਕੇ ਲਿਆਉਂਦੇ ਹਾਂ ਸਿਟੀ। ਡੈਡੀ ਸਾਡੇ ਬਾਹਰ ਗਏ ਹੋਏ ਆ ਅੱਜ, ਤੇ ਆਪਾਂ ਚੱਲਦੇ ਹਾਂ, ਸਿਟੀ ਦੇਖ ਕੇ ਆਉਂਦੇ ਹਾਂ, ਮੰਮੀ ਨੂੰ ਦਿਖਾ ਕੇ ਲਿਆਉਂਦੇ ਨਾਲੇ। ਟਿੱਡਾ ਹੋ ਗਿਆ ਹੁਣ ਸਾਡਾ ਖਰਾਬ, ਇਹ ਬਹੁਤ ਤੰਗ ਕਰਦਾ ਹੁਣ, ਗਾਹ ਪਾਉਂਦਾ ਬਹੁਤ ਜ਼ਿਆਦਾ। ਤਾਂ ਗੱਡੀ 'ਚ ਬੰਦੇ ਬੈਠ ਗਏ, ਮੇਰੀ ਗੱਡੀ ਗਈ ਹੋਈ ਆ। ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਵਾ। ਪਹਿਲਾਂ ਆਪ ਮੈਂ ਕਿਹਾ ਇਕੱਲੇ ਜਾਣਾ ਬਹੁਤ ਸੌਖਾ ਸੀਗਾ, ਹੁਣ ਕਦੇ ਜੋਧਵੀਰ ਦਾ ਆਹ ਰਹਿ ਗਿਆ, ਕਦੇ ਜੋਧਵੀਰ ਦਾ ਉਹ ਰਹਿ ਗਿਆ। ਚਲੋ ਗੱਲਾਂ ਬਾਤਾਂ ਕਰਦੇ ਪਹੁੰਚ ਗਏ ਆਪਾਂ ਸਿਟੀ। ਆ ਗਿਆ ਸਕਾਈ ਟਾਵਰ। ਸੋ ਮਾਡਰਨ ਮੰਗਤੇ ਨਿਊਜ਼ੀਲੈਂਡ ਦੇ। ਤੇ ਇਹ ਹੈਗਾ ਮੇਨ ਸਕਾਈ ਟਾਵਰ। ਇੱਥੇ ਰਾਤ ਨੂੰ ਲਾਈਟਾਂ ਲੂਟਾਂ ਪੂਰਾ ਗਾਹ ਪੈਂਦਾ। ਤੇ ਆਪਾਂ ਕਰਨ ਲੱਗੇ ਹੁਣ ਐਂਟਰੀ। ਪਿੱਛੇ ਥੋੜ੍ਹੀ ਜਿਹੀ ਟ੍ਰੈਫਿਕ ਹੋ ਗਈ, ਇੰਨੇ 'ਚ ਨਵਪ੍ਰੀਤ ਔਰ ਜੋਧਵੀਰ ਦੋਨੇ ਜਣੇ ਸੌਂ ਗਏ। ਆਪਾਂ ਆਕਲੈਂਡ ਪਹੁੰਚ ਗਏ ਜੀ ਸਿਟੀ 'ਚ। ਇਹ ਹੈਗਾ ਮੇਨ ਸਿਟੀ ਸੈਂਟਰ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ। ਇੱਥੇ ਹੀ ਬਸ ਇੱਥੇ ਹੀ ਦਿਖਦੀਆਂ ਬੜੀਆਂ ਬੜੀਆਂ ਬਿਲਡਿੰਗਾਂ, ਬਾਕੀ ਹੋਰ ਨਹੀਂ ਕਿਤੇ ਵੀ ਜ਼ਿਆਦਾ ਟਾਵਰ ਹੈਗੇ। ਹਾਂਜੀ, ਬੜੇ ਚਿਰ ਬਾਅਦ ਘੁੰਮਣ ਆਏ ਹੋ ਅੱਜ, ਹਨਾ? ਹਾਂ, ਪਿਛਲੇ ਨਵੰਬਰ ਦੀ ਆਈ ਹੋਈ ਆ ਤੂੰ, ਹਨਾ? ਤੇ ਉਸ ਜੋਧਵੀਰ ਕਰਕੇ ਬਿਜ਼ੀ ਹੋ ਗਏ ਸੀਗੇ, ਤੇ ਹੁਣ ਆਪਾਂ ਆਏ ਅੱਜ ਘੁੰਮਣ ਇੱਥੇ। ਘੁਮਾਉਂਦੇ ਆ ਇਹਨਾਂ ਨੂੰ ਸਾਰਾ। ਆ ਜਾਓ। ਇਹ ਹੈਗਾ ਮੇਨ ਕੁਈਨ ਸਟਰੀਟ ਦਾ ਘੁੰਮਣ ਵਾਲਾ ਸੈਂਟਰ। ਤੇ ਆਹ ਦੇਖੋ ਟ੍ਰੇਨ ਸਟੇਸ਼ਨ ਕਿੰਨਾ ਸੋਹਣਾ, ਬਹੁਤ ਸੋਹਣਾ ਟ੍ਰੇਨ ਸਟੇਸ਼ਨ ਹੈ ਇਹ। ਉਹ ਆ ਗਿਆ ਨਾਲੇ ਮੈਕਡੋਨਲਡਸ। ਇਹ ਪੂਰਾ ਏਰੀਆ ਜਿਵੇਂ ਆਪਣੀ 17 ਦੀ ਮਾਰਕੀਟ ਘੁੰਮਣੇ ਨੂੰ ਹੈ, ਉਵੇਂ ਹੀ ਆਹ ਵਾਲੀ ਮਾਰਕੀਟ ਹੈ ਘੁੰਮਣੇ ਨੂੰ। ਇੱਧਰ ਆ ਗਈ ਫੈਰੀ ਟਰਮੀਨਲ। ਇਹ ਦੇਖੋ, ਪਤਾ ਹੀ ਨਹੀਂ ਕਿੰਨਾ ਪੁਰਾਣਾ ਇਹ। ਸਾਡੇ ਤਾਂ ਢਾਹ ਢਾਹ ਕੇ ਬਿਲਡਿੰਗਾਂ ਨਵੀਆਂ ਬਣਾ ਦਿੰਦੇ ਆ। ਬਹੁਤ ਪੁਰਾਣਾ ਇਹ, 19 ਕਿੰਨੇ ਦਾ ਇਹ, ਮੈਂ ਤੁਹਾਨੂੰ ਦੇਖ ਕੇ ਦੱਸੂੰਗਾ ਅੱਗੇ ਜੇ ਲੋੜ ਪਈ। ਤੇ ਆ ਵੀ ਹੈਗਾ ਡਾਊਨਟਾਊਨ ਕਬਾਬ, ਹਾਲੀਵੁੱਡ ਮੈਟਰੋ, ਸਟਾਰਬਕ, ਤੇ ਬੜਾ ਘੈਂਟ ਹੈ ਇਹ ਸ਼ਾਪਿੰਗ ਸੈਂਟਰ ਤੇ ਘੁੰਮਣੇ ਨੂੰ ਬਹੁਤ ਸੋਹਣਾ ਹੈ। ਸੋ ਅੱਜ ਹੈਗਾ ਸੈਟਰਡੇ, ਆਪਾਂ ਆਏ ਹਾਂ ਘੁੰਮਣ ਸੈਟਰਡੇ ਦੀ ਈਵਨਿੰਗ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕ੍ਰੋਸਿੰਗ ਸਿਸਟਮ ਇੱਥੇ ਕਿੱਦਾਂ ਦਾ ਹੁੰਦਾ। ਆਹ ਦੇਖੋ, ਹੁਣ ਆਪਾਂ ਨੂੰ ਕ੍ਰੋਸ, ਗ੍ਰੀਨ ਲਾਈਟ ਹੋਈ ਸੀਗੀ, ਆਪਾਂ ਕ੍ਰੋਸ ਕਰ ਗਏ। ਤੇ ਫੈਰੀ ਟਰਮੀਨਲ ਦੀ ਬਿਲਡਿੰਗ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ, ਤੇ ਮੰਮੀ ਨੂੰ ਦਿਖਾਉਣ ਲਿਆਏ ਆ। ਇਹ ਵੀ ਸਾਰਾ ਖਾਣੇ ਪੀਣੇ ਵਾਲੇ ਰੈਸਟੋਰੈਂਟਸ, ਛੋਟੀ ਮੋਟੀ ਸ਼ਾਪਿੰਗਸ, ਉੱਦਾਂ ਦਾ ਸੈਂਟਰ ਹੈ ਇਹ ਵੀ, ਪਰ ਇਹ ਬੜਾ ਐਕਸਪੈਂਸਿਵ ਸੈਂਟਰ ਹੈ।
ਸੋ ਨਾਲ ਸਮੁੰਦਰ ਦਾ ਕਿਨਾਰਾ ਆ ਗਿਆ। ਸੋ ਆਪਣੇ ਪੰਜਾਬ ਤੇ ਜਦੋਂ ਮੰਮੀ ਡੈਡੀ ਹੋਣੀ ਆਉਂਦੇ ਆ, ਸਭ ਤੋਂ ਪਹਿਲਾਂ ਇਹਨਾਂ ਨੂੰ ਸਮੁੰਦਰ ਔਰ ਬੀਚ ਦੇਖਣੇ ਵਧੀਆ ਲੱਗਦੀਆਂ ਹੁੰਦੀਆਂ। ਸੋ ਮੰਮੀ, ਇਹ ਫੈਰੀ ਟਰਮੀਨਲ ਦੀ ਐਂਟਰੀ ਹੈ। ਫੈਰੀ ਆਊਗੀ, ਅਸੀਂ ਤੁਹਾਨੂੰ ਥੋੜ੍ਹੀ ਦੇਰ ਤੱਕ ਦਿਖਾਉਂਗੇ ਕਿੱਦਾਂ ਦੀ ਹੈ। ਫੈਰੀ ਪਰ ਚੜ੍ਹਨੇ ਵਾਸਤੇ ਆਹ ਰੈਂਪ ਬਣਿਆ ਹੋਇਆ, ਜਿਵੇਂ ਆਪਣੇ ਟ੍ਰੇਨ ਸਟੇਸ਼ਨ ਬਣੇ ਹੁੰਦੇ ਆ, ਉੱਦਾਂ ਦਾ ਇਹ ਰੈਂਪ ਹੈ। ਉੱਥੇ ਨੂੰ ਆ ਕੇ ਉਰੇ ਨੂੰ ਚੜ੍ਹ ਜਾਣਾ ਬਸ। ਤੇ ਆਹ ਰੈਸਟੋਰੈਂਟ ਬਹੁਤ ਸੋਹਣੇ ਇੱਥੇ। ਅੱਜ ਬਹੁਤ ਚਿਰਾਂ ਬਾਅਦ ਅਸੀਂ ਬਲੌਗ ਬਣਾਉਣ ਲੱਗੇ ਹਾਂ, ਕਿਉਂਕਿ ਅਸੀਂ ਪਰਸਨਲ ਲਾਈਫ 'ਚ ਇੰਨੇ ਜ਼ਿਆਦਾ ਬਿਜ਼ੀ ਹੋਏ ਹੋਏ ਹਾਂ ਕਿ ਟਾਈਮ ਨਹੀਂ ਲੱਗ ਰਿਹਾ ਬਲੌਗ ਬਣਾਉਣ ਦਾ। ਵੈਦਰ ਘੈਂਟ ਹੈ। ਮੰਮੀ, ਉਹ ਖੜੀ ਹੈ ਇੱਕ ਫੈਰੀ, ਉਹ ਖੜੀ ਹੈ, ਇੱਕ ਆਉਣੇ ਵਾਲੀ ਹੈ। ਹਰ ਘੰਟੇ ਬਾਅਦ ਫੈਰੀ ਆ ਉਰੇ। ਇੱਧਰ ਖੜੀ ਆ, ਅਗਲੇ ਟਰਮੀਨਲ ਤੇ ਖੜੀ ਆ। ਸੋ ਆਹ ਫੈਰੀ ਟਰਮੀਨਲ ਆ, ਦੇਖੋ ਕਿੰਨਾ ਵਧੀਆ ਸਾਫ ਸੁਥਰਾ। ਆਪਣੇ ਵੀ ਹੁਣ ਜਿਹੜੇ ਨਵੇਂ ਪੜ੍ਹੇ ਲਿਖੇ ਇੰਡੀਆ ਬੰਦੇ ਆ, ਉਹਨਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਸਾਰਿਆਂ ਦੀ ਕਿ ਆਪਾਂ ਆਪਣਾ ਜਿੱਥੇ ਵੀ ਆਪਾਂ ਯੂਜ਼ ਕਰਦੇ ਹਾਂ, ਆਪਣੀ ਸਫਾਈ ਆਪਾਂ ਆਪ ਰੱਖੀਏ ਆਪਣੇ ਏਰੀਏ ਦੀ। ਪਰ ਦੇਖੋ ਕਿੰਨਾ ਵਧੀਆ ਲੱਗਦਾ ਨਾ, ਸਾਫ ਸੁਥਰਾ ਐਨ ਜਮਾਂ ਕਲੀਨ, ਕੋਈ ਇੱਕ ਕਾਗਜ਼ ਦਾ ਟੁਕੜਾ, ਕੋਈ ਕੱਪ ਵੀ ਨਹੀਂ ਦਿਖਦਾ ਚਾਹ ਵਾਲਾ, ਹੈ ਨਾ। ਸੋ ਇਹ ਸਾਰੀਆਂ ਹੁਣ ਆਪਣੀਆਂ ਰਿਸਪੌਂਸਿਬਿਲਟੀਜ਼ ਹੈ। ਆਹ ਖੜੀ ਹੈ ਜੀ ਫੈਰੀ। ਮੰਮੀ, ਆਹ ਖੜੀ ਹੈ ਫੈਰੀ। ਇਹਦੇ 'ਚ ਚੜ੍ਹ ਕੇ ਜਿਹੜੇ ਉਰੇ ਛੋਟੇ ਛੋਟੇ ਆਈਲੈਂਡ ਹੈ, ਉਹਨਾਂ 'ਚ ਜਾਣਾ ਹੁੰਦਾ। ਫਿਰ ਬੜੇ ਬੜੇ ਸ਼ਿਪ ਵੀ ਹੁੰਦੇ, ਉਹ ਪਰਲੀ ਸਾਈਡ ਹੁੰਦੇ। ਅੱਜ ਆਇਆ ਵੀ ਨਹੀਂ ਕੋਈ ਸ਼ਿਪ। ਨਾ ਜਿਹੜਾ ਮੈਂ ਕਹਿੰਦਾ ਨਹੀਂ ਵਾਹੀਕੀ ਆਈਲੈਂਡ ਬਹੁਤ ਸੋਹਣਾ ਹੈ, ਬਹੁਤ ਸੋਹਣਾ। ਇੰਨਾ ਇਹਦੇ ਨਾਲ ਜੇ ਆਪਾਂ ਕਹਿੰਦੇ ਆਹ ਸਾਫ਼ ਹੈ, ਇਹਦੇ ਨਾਲੋਂ ਵੀ ਸਾਫ਼। ਸੋ ਆਹ ਵਾਹੀਕੀ ਆਈਲੈਂਡ ਚੱਲੀ ਹੈ ਫੈਰੀ ਡਾਇਰੈਕਟ। ਸੋ ਮੰਮੀ ਹੋਣੀ ਲੈ ਰਹੇ ਆ ਠੰਡ ਦੇ ਲੁਤਫ। ਹੈ ਘੰਟਾ ਲੱਗਦਾ ਹੈ, 40-45 ਮਿੰਟ ਲੱਗਦੇ ਆ ਇੱਕ ਪਾਸੇ ਦੇ। ਸੋ ਫੈਰੀ ਬਿਲਡਿੰਗ ਦਾ ਇਹ ਦੂਜਾ ਪਾਸਾ, ਨਾਲ ਆ ਹੋਰ ਕਾਫੀ ਬਿਲਡਿੰਗਸ ਨੇ। ਇਹਨਾਂ ਦੀ ਫੋਟੋ ਬਣਾਈ ਆ। ਸੋ ਹੁਣ ਆਪਾਂ ਆ ਗਏ ਡੈਨੀ ਡੋਨਲ। ਇਹ ਮੇਨ ਪੁਆਇੰਟ ਹੈ, ਇੱਥੇ ਰਾਤ ਨੂੰ ਪੂਰਾ ਖੱਪ ਪੈਂਦੀ ਹੈ। ਤੇ ਹੁਣ ਆਪਾਂ ਮੰਮੀ ਨੂੰ ਇਹ ਦਿਖਾਉਣ ਲੱਗੇ ਆ ਫੈਰੀ ਟਰਮੀਨਲ ਵਾਲੀ ਸਾਈਡ। ਲਓ ਜੀ ਮਿੱਤਰੋ, ਇਹ ਹੈਗਾ ਸਾਰਾ ਮੇਨ ਸਿਟੀ ਸੈਂਟਰ। ਇੱਥੇ ਕਰੂਜ਼ ਪਾਰਟੀਜ਼ ਹੁੰਦੀਆਂ। ਇੱਥੇ ਨਵ ਦੀ ਲਾਸਟ ਟਾਈਮ ਪਾਰਟੀ ਹੋਈ ਸੀਗੀ। ਤੇ ਉੱਧਰ ਮੈਰੀਟਾਈਮ ਮਿਊਜ਼ੀਅਮ ਹੈ, ਇੱਥੇ ਆਪਾਂ ਕਦੇ ਆਏ ਨਹੀਂ।
ਇੱਧਰ ਥੋੜ੍ਹੇ ਬੜੇ ਸ਼ਿਪ ਹੈ ਤੇ ਥੋੜ੍ਹੇ ਛੋਟੇ ਸ਼ਿਪ ਹੈ। ਸੋ ਪੂਰਾ ਘੈਂਟ ਮਾਹੌਲ ਹੈ। ਠੰਡੀ ਹਵਾ ਇੰਨੀ ਚੱਲਦੀ ਹੈ ਕਿ ਕੋਟੀਆਂ ਪਾ ਕੇ ਵੀ ਹਵਾ ਵਿੱਚ ਨੂੰ ਲੰਘਦੀ। ਆਹ ਉਹ ਆ ਗਿਆ ਆਪਣਾ ਸਕਾਈ ਟਾਵਰ। ਥੋੜ੍ਹੀ ਦੇਰ ਤੱਕ ਲਾਈਟਾਂ ਬਲਣੇ ਵਾਲੀਆਂ। ਉਹ ਬਲ ਗਈਆਂ, ਬਲ ਗਈਆਂ। ਨਾਮ ਲੈਣੇ ਦੀ ਲੋੜ ਸੀਗੀ, ਲਾਈਟਾਂ ਬਲ ਗਈਆਂ। ਰੰਗ ਬਰੰਗੀਆਂ ਇੱਥੇ ਸਾਰੀ ਰਾਤ ਲਾਈਟਾਂ ਪੂਰਾ। ਸੋ ਹੁਣ ਪੂਰਾ ਇੱਥੇ ਰੌਣਕ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ। ਸੈਟਰਡੇ ਨਾਈਟ ਹੈ ਕਿਉਂਕਿ ਰੈਸਟੋਰੈਂਟ ਪੂਰੇ ਫੁੱਲ ਹੈ। ਵਧੀਆ, ਅੱਜ ਮੌਸਮ ਵਧੀਆ ਹੋਣੇ ਕਰਕੇ ਅੱਜ ਕੰਮ ਵੀ ਬਿਜ਼ੀ ਹੋਊਗਾ ਪੂਰਾ। ਪੂਰਾ ਘੈਂਟ ਮਾਹੌਲ ਹੈ। ਮੈਂ ਲਾਸਟ ਟਾਈਮ ਇਹਦੇ 'ਚ ਵੀ ਆਇਆ ਤਾ, ਡੈਨੀ ਡੋਨਲਡ 'ਚ। ਸਾਡੀ ਕੰਪਨੀ ਦੀ ਵੀ ਜਦੋਂ ਮੈਂ ਜੁਆਇਨ ਕੀਤਾ ਸੀਗਾ, ਸਾਡੀ ਪਹਿਲੀ ਪਾਰਟੀ ਉਰੇ ਹੋਈ ਸੀਗੀ। ਇੱਥੇ ਬਹੁਤ ਸੋਹਣਾ ਨਾ ਪ੍ਰੀਤ ਗੋਲਫ ਖੇਲਣੇ ਨੂੰ ਵੀ ਹੈ। ਬੜਾ ਬੜਾ ਵਧੀਆ ਆ। ਬੜਾ ਘੈਂਟ ਆ। ਆਹ ਗੱਲ ਕਰਦਾ ਸੀਗਾ ਮੰਮੀ ਮੈਂ, ਜਿਹੜੇ ਆਹ ਪੋਲ ਜੇ ਲੱਗੇ ਪਏ ਆ ਨਾ, ਇਹਨੂੰ ਆਹ ਕੱਪੜਾ ਚੜ੍ਹ ਜਾਂਦਾ ਉੱਪਰ ਸਿਰੇ ਤੱਕ, ਠੀਕ ਹੈ ਜੀ। ਫਿਰ ਉਹਨਾਂ ਨੇ ਹੁਣ ਜਿੱਕਣਾ ਸਮੁੰਦਰ ਦੇ ਕਿਨਾਰੇ ਕਿਨਾਰੇ ਜਾਂਦੇ ਹਾਂ ਆਪਾਂ, ਆਪਾਂ ਨੂੰ ਇੰਨੀ ਜ਼ਿਆਦਾ ਹਵਾ ਲੱਗ ਰਹੀ ਹੈ ਕਿ ਉਹ ਕਰੂਜ਼ ਚੱਲ ਪਿਆ ਦੇਖੋ, ਤੇ ਆਪਾਂ ਨੂੰ ਹਵਾ ਲੱਗਦੀ ਹੈ ਨਾ, ਫਿਰ ਇਹ ਕਿਆ ਕਰਦੇ, ਇੰਜਣ ਬੰਦ ਕਰ ਦਿੰਦੇ ਆ। ਆਹ ਕੱਪੜੇ ਦੇ ਸਹਾਰੇ ਹੌਲੀ ਹੌਲੀ ਤੁਰੀ ਜਾਂਦੀ ਹੈ, ਕਿਉਂਕਿ ਜਦੋਂ ਇਹਨਾਂ ਨੇ ਵਿੱਚ ਸਟੇ ਕਰਨਾ ਹੁੰਦਾ ਪਾਣੀ ਦੇ, ਬਾਅਦ ਕੱਪੜਾ ਔਨ ਕਰਕੇ ਘੁੰਮੀ ਜਾਂਦੇ ਆ ਮਾੜਾ ਮੋਟਾ। ਜਿਹੜੀ ਬਿਲਡਿੰਗ ਵੀ ਬਣਾਈ ਹੋਈ ਹੈ ਨਾ, ਉਹਦੇ ਉੱਪਰ ਆਹ ਪੂਰੀ ਜਿੱਦਾਂ ਟਾਪੂ ਜਹਾਜ਼ ਟੰਗਿਆ ਹੋਇਆ ਸੀਗਾ, ਉਰੇ ਆ ਛੋਟੀ ਜਿਹੀ ਸ਼ਿਪ ਬਣਾਈ ਹੋਈ ਹੈ ਇਹਨਾਂ ਨੇ। ਅਸੀਂ ਇੰਨੀ ਵਾਰ ਆ ਲਏ, ਕਦੇ ਨੋਟ ਨਹੀਂ ਖਾਸ ਕਰਿਆ ਇੰਨਾ। ਮਿਊਜ਼ੀਅਮ ਬਣਿਆ ਹੋਇਆ, ਅੱਛਾ, ਇਹ ਮਿਊਜ਼ੀਅਮ ਬਣਿਆ ਹੋਇਆ ਪੂਰਾ। ਅੱਜ ਸੈਟਰਡੇ ਆ, ਇਹ ਕਿਸੇ ਨੇ ਨਵੀਂ ਆਪਣੀ ਐਨਰਜੀ ਡਰਿੰਕ ਲਾਂਚ ਕੀਤੀ ਆ ਤੇ ਉਹ ਵੰਡ ਰਹੇ ਆ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਆਹ ਹੈਗਾ ਬੱਸ ਸਟੇਸ਼ਨ। ਬੱਸ ਸਟੇਸ਼ਨ ਬੜਾ ਘੈਂਟ ਆ। ਸਾਰੀਆਂ ਹੀ ਉਰੇ ਥੋੜ੍ਹੇ ਜਿਹੇ ਏਰੀਏ 'ਚ ਗੱਡੀਆਂ ਗੁੱਡੀਆਂ ਆਉਣੀਆਂ, ਸਾਰਾ ਕੁਛ ਇਹਨਾਂ ਨੇ ਰਿਸਟ੍ਰਿਕਟ ਕਰਤੀਆਂ। ਤੇ ਬੱਸ ਸਟੇਸ਼ਨ ਇਕੱਲਾ ਇਹ ਬੜਾ ਵਧੀਆ ਹੈ। ਇਹ ਮੇਨ ਸਟਰੀਟ ਦੇ ਵਿੱਚ ਜਮਾਂ ਕੋਲ, ਇਹ ਮੇਨ ਸਟਰੀਟ ਦੇ ਜਮਾਂ ਵਿੱਚ ਆ। ਲਓ ਜੀ, ਇਹ ਆਪਾਂ ਹੁਣ ਸੜਕ ਕ੍ਰੋਸਿੰਗ ਕਰਨੀ ਸੀਗੀ, ਇਹਦੇ ਵਿੱਚੋਂ ਵਿੱਚ, ਮਾਲ ਦੇ ਵਿੱਚੋਂ ਵਿੱਚ ਰਸਤਾ ਇਹ। ਇਹ ਸਾਰੀਆਂ ਆਲੇ ਦੁਆਲੇ ਸ਼ਾਪਿੰਗਸ ਦੁਕਾਨਾਂ ਹੈ, ਸ਼ੋਰੂਮਸ ਹੈ। ਟੋਮੀ ਵਾਲੇ ਤੇ ਜਾ ਕੇ ਆਉਂਦੇ, ਆਓ ਚਲੀਏ। ਆਪਾਂ ਘੁੰਮਦੇ ਫਿਰਦੇ ਸੀਗੇ ਤੇ ਹੁਣ ਉੱਠ ਗਿਆ ਜੋਧਵੀਰ ਨਾਲ। ਆਹ ਦੇਖ ਲਓ, ਇਹਨੂੰ ਵਿੱਚ ਪਾਉਂਦੇ ਰੇਹੜੀ ਤੇ ਪੈਂਦਾ ਨਹੀਂ ਸਟ੍ਰੋਲਰ ਦੇ। ਇਹ ਕਹਿੰਦਾ ਮੈਂ ਵੀ ਤੁਹਾਡੇ ਨਾਲ ਨਾਲ ਦੇਖਣਾ। ਪੂਰਾ ਸ਼ਕਤੀਮਾਨ ਹੀ ਬਣਿਆ।
ਪਾਪਾ, ਜੋਧਵੀਰ ਬੋਲੋ, ਪਾਪਾ, ਪਾਪਾ ਬੋਲੋ, ਬੋਲੋ ਪਾਪਾ, ਪਾਪਾ, ਪਾਪਾ। ਚਾਤੋ ਚਾਤੋ। ਤੁਰਦੇ ਤੁਰਦੇ ਪਹੁੰਚ ਗਏ ਆਪਾਂ ਸਕਾਈ ਟਾਵਰ ਤੇ।
तीन कोई स्टाफ चला जाता है, सब लोग अपनी एंट्री में तीनों को एंट्री मिला देते हैं।
ਇਹਨਾਂ ਨੇ ਇਹ ਨਵਾਂ ਲਾਇਆ ਹੋਇਆ, ਬੜਾ ਵਧੀਆ ਲੱਗ ਰਿਹਾ। ਇਹ ਹੈਗੀ ਹੈ ਮੇਨ ਸਕਾਈ ਟਾਵਰ ਵਾਲੀ ਜਿਹੜੀ ਡਰਾਈਵੇ ਹੈ, ਬੜੀ ਵਧੀਆ ਇਹ। ਇਹਦੇ ਬਾਰੇ ਮੈਨੂੰ ਹੁਣੇ ਹੁਣੇ ਇੱਕ ਚੀਜ਼ ਪੜ੍ਹ ਕੇ ਪਤਾ ਲੱਗੀ ਆ ਕਿ ਜਿਹੜੀ ਇਹ ਸਟਰੀਟ ਹੈ, ਇਹ ਕਿਸੇ ਟਾਈਮ ਪਬਲਿਕ ਸਕੂਲ ਹੁੰਦਾ ਸੀਗਾ। ਲਿਖਿਆ ਹੋਇਆ ਇਹਨਾਂ ਨੇ, The Chapel Street Public School was established for the benefit and stray ਵੀ ਉਰੇ ਸਕੂਲ ਹੁੰਦਾ ਸੀਗਾ ਜਿਹੜਾ 1887 ਤੋਂ ਲੈ ਕੇ 1912 ਤੱਕ ਚੱਲਿਆ। ਫਿਰ ਇਹ ਬਦਲਤਾ, ਜੀਓਗ੍ਰਾਫੀ ਕਹਿੰਦੇ ਸੇਮ ਨਹੀਂ ਰਹਿੰਦੀ, ਇਹ ਹੁਣ ਵਿਊਜ਼ ਲਈ ਵਰਤਿਆ ਜਾਂਦਾ। ਸੋ ਚੀਜ਼ਾਂ ਕਦੇ ਵੀ ਸੇਮ ਨਹੀਂ ਰਹਿੰਦੀਆਂ ਮਿੱਤਰੋ। ਅੱਜ ਅਸੀਂ ਨਵਾਂ ਕੁਝ ਦੇਖ ਰਹੇ ਹਾਂ। ਅੱਜ ਇਹਨਾਂ ਨੇ ਇੱਥੇ ਸਕਰੀਨ ਚਲਾਤੀ ਹੈ। That's new development Sky Tower ਤੇ। ਸੋ ਇੱਥੇ ਅਸੀਂ ਜਾਣਾ ਹੈ, ਪਰ ਅੱਜ ਨਹੀਂ, ਨੈਕਸਟ ਟਾਈਮ। ਆ ਜਾਓ ਮੰਮੀ। ਜਿਹੜਾ ਅੱਜ ਦਾ ਪਲਾਨ ਸੀਗਾ, ਇਹ ਬਿਲਕੁਲ ਬਿਲਕੁਲ ਹੀ ਰੈਂਡਮ ਸੀਗਾ, ਕੋਈ ਸਾਡੀ ਪਲਾਨਿੰਗ ਨਹੀਂ ਸੀਗੀ, ਪਰ ਇੰਨਾ ਵਧੀਆ ਲੱਗਿਆ ਆ ਕੇ, ਨਜ਼ਾਰਾ ਆ ਗਿਆ ਅੱਜ। ਸਕਾਈ ਟਾਵਰ ਦੇਖ ਲਓ। ਐਜ਼ ਯੂਜ਼ੁਅਲ ਸਾਡਾ ਫੇਵਰੇਟ ਪੀਜ਼ਾ ਕਲੱਬ, ਘੁੰਮ ਫਿਰ ਕੇ ਅਸੀਂ ਉੱਥੇ ਹੀ ਪਹੁੰਚ ਗਏ। ਆ ਜਾਓ। ਦੱਸ ਦਿਓ ਸਾਰਿਆਂ ਨੂੰ ਕਿ ਅਸੀਂ ਹੁਣ ਘੁੰਮ ਲਏ, ਅਸੀਂ ਹੁਣ ਘੁੰਮ ਲਏ, ਹੁਣ ਅਸੀਂ ਘਰ ਨੂੰ ਚੱਲੇ ਬਾਈ, ਹਨਾ ਵੀ? ਦੱਸ ਦਿਓ ਸਾਰਿਆਂ ਨੂੰ ਕਿ ਅਸੀਂ ਹੁਣ ਘੁੰਮ ਲਏ, ਹੁਣ ਅਸੀਂ ਘਰ ਨੂੰ ਚੱਲੇ ਆ। ਕਰ ਦੋ। ਹੈਂ, ਪੀਜ਼ਾ ਖਾ ਲਿਆ ਅਸੀਂ, ਕਿ ਹੁਣ ਘਰ ਨੂੰ ਚੱਲੇ। ਅੱਜ ਸਾਡਾ ਰੈਂਡਮ ਪਲਾਨ ਬੜਾ ਵਧੀਆ ਰਿਹਾ। ਸੋ ਜੋਧਵੀਰ ਨੂੰ ਦਿਖਾਤਾ ਅੱਜ ਸਿਟੀ 'ਚ, ਨਾਲੇ ਮੰਮੀ ਨੂੰ ਘੁਮਾਤਾ ਦੇ ਪਿੱਛੇ, ਹਨਾ? ਹਾਂ, ਹੀ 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 ਕਰ ਦੋ। ਸੋ ਆਪਾਂ ਚੱਲੇ ਹੁਣ ਘਰ ਨੂੰ ਦੁਬਾਰਾ। ਨਾਲ ਘੁੰਮਣਾ ਕੁਆਇਟ ਹਾਰਡ ਹੈ, ਕਿਉਂਕਿ ਕਦੇ ਇਹਨੂੰ ਚੱਕ ਲਓ, ਕਦੇ ਇਹਦੇ ਸਟਰੋਲਰ 'ਚ ਪਾ ਲਓ, ਇਹਦੇ ਹੀ ਮਗਰ ਮਗਰ ਫਿਰੀ ਜਾਂਦੇ ਆ। ਆਪਣਾ ਤਾਂ ਘੁੰਮਣਾ ਕਾਹਦਾ ਰਹਿ ਗਿਆ। ਸੋ ਗੱਡੀ 'ਚ ਜਾਂਦੇ ਆ ਹੁਣ, ਇਹਨਾਂ ਲੈ ਕੇ ਚੱਲਦੇ ਆ ਘਰ ਨੂੰ। ਆ ਕੇ ਆ ਗਏ ਆਪਾਂ ਹੁਣ ਕੈਮਿਸਟ ਵੇਅਰ ਹਾਊਸ। ਜੋਧਵੀਰ ਦਾ ਲੈਣਾ ਆਪਾਂ ਨੇ ਦੁੱਧ, ਸੋ ਦੁੱਧ ਲੈ ਕੇ ਚੱਲੇ ਆਪਾਂ ਘਰ ਨੂੰ ਜੀ। ਓਕੇ ਜੀ, ਬਾਏ ਬਾਏ।